ਹਾਂਜੀ ਮੁਲਾਜ਼ਮ ਸਾਥੀਓ, ਇੱਕ ਸਿਵਲ ਰਿਟ ਪਟੀਸ਼ਨ ਦਾ ਫੈਸਲਾ ਹੈ। ਫੈਸਲਾ ਹੈਗਾ ਤਾਂ ਮੁਲਾਜ਼ਮ ਪੱਖੀ ਹੈ। ਵੈਸੇ ਇਹਨਾਂ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਅਗੇਂਸਟ ਲਾਇਆ ਸੀ, ਜਸਪਾਲ ਸਿੰਘ ਐਂਡ ਅਦਰ ਨੇ। ਪਰ ਚਲੋ ਹੁਣ ਬਾਕੀ ਵੀ ਸਾਰਿਆਂ ਦੇ ਮੈਸੇਜ ਆਈ ਜਾਂਦਾ, ਗਰੁੱਪਾਂ 'ਚ ਵੀ ਘੁੰਮੀ ਜਾਂਦਾ ਗਾ, ਤੇ ਮੇਰੇ ਕੋਲੋਂ ਵੀ ਪੰਜ ਚਾਰ ਮੈਸੇਜ ਆਏ ਸੀ ਵੀ ਇਹਨੂੰ ਐਕਸਪਲੇਨ ਕਰ ਦਿਓ ਵੀ ਕੀ ਹੈ ਫੈਸਲੇ ਦੇ ਵਿੱਚ। ਫੈਸਲਾ ਦੇਖੋ ਕੰਪਲੀਟਲੀ ਮੁਲਾਜ਼ਮ ਪੱਖੀ ਵੀ ਹੈ। ਅੱਜ P S P C L ਦੇ ਅਗੇਂਸਟ ਹੋਇਆਗਾ, ਤਾਂ ਕੱਲ੍ਹ ਨੂੰ ਪੰਜਾਬ ਗੌਰਮੈਂਟ ਦੇ ਅਗੇਂਸਟ ਵੀ ਵੈਸੇ ਕੇਸ ਲੱਗੇ ਹੋਏ ਨੇ, ਹਜੇ ਉਹਨਾਂ ਦੇ ਫੈਸਲੇ ਨਹੀਂ ਹਜੇ ਤੱਕ ਆਏ। ਇਹੀ ਸੇਮ ਕੇਸ ਨੇ। ਕਿਉਂ? ਦੇਖੋ, ਸਭ ਨੂੰ ਪਤਾ ਹੈ ਵੀ ਜਿਹੜਾ ਡੀਏ ਸੀ ਕਿਸੇ ਸਮੇਂ ਇਕੱਤੀ ਬਾਰਾਂ ਪੰਦਰਾਂ ਨੂੰ ਇੱਕ ਸੌ ਤੇਰਾਂ ਸੀ, ਫਿਰ ਇੱਕ ਸੌ ਉੱਨੀ ਹੋ ਗਿਆ, ਹੁਣ ਇੱਕ ਸੌ ਪੱਚੀ ਹੋਇਆ ਪਿਆ। ਤਾਂ ਇਸੇ ਦੇ ਬੇਸ ਤੇ ਕੇਸ ਲੱਗਿਆ ਸੀ। ਇਹ ਕੇਸ ਦੇ ਵਿੱਚ ਇਹਨਾਂ ਨੇ ਇਹੀ ਮੰਗ ਕੀਤੀ ਹੈ, further direction has been sought to the respondent to revise and refix to the pension of the petitioner by taking into account one hundred twenty-five percent D A। ਵੀ ਕਿਹੜਾ ਡੀਏ ਕਾਊਂਟ ਕਰੋ? ਇੱਕ ਸੌ ਪੱਚੀ ਪਰਸੈਂਟ ਨੂੰ ਕਾਊਂਟ ਕਰੋ, ਜਦੋਂ ਕਿ ਪਹਿਲਾਂ ਕਾਊਂਟ ਕਿੰਨਾ ਕੀਤਾ ਹੋਇਆ? ਇੱਕ ਸੌ ਤੇਰਾਂ ਪਰਸੈਂਟ। ਇਹਦਾ ਮਤਲਬ ਇਹ ਨਹੀਂ ਵੀ ਬਾਰਾਂ ਪਰਸੈਂਟ ਦਾ ਵਾਧਾ ਗਾ। ਤਾਂ ਵਾਧੇ ਦੀ ਜੇ ਗੱਲ ਕਰੀਏ, ਪਹਿਲਾਂ ਜਿਹੜੀ ਤੁਹਾਡੀਆਂ ਪੈਨਸ਼ਨਾਂ ਫਿਕਸ ਹੋਈਆਂ ਨੇ, ਅੱਜ ਮੁਲਾਜ਼ਮਾਂ ਦੀ ਗੱਲ ਕਰੀਏ, ਪੈਨਸ਼ਨਰ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਪੰਦਰਾਂ ਪਰਸੈਂਟ ਦਾ ਵਾਧਾ ਦਿੱਤਾ ਸੀ। ਉਹਦਾ ਮਤਲਬ ਕੀ ਸੀ? ਮੰਨ ਲਓ ਕਿਸੇ ਦੀ ਸੌ ਰੁਪਇਆ ਤਨਖਾਹ ਸੀ, ਇੱਕ ਸੌ ਤੇਰਾਂ ਪਰਸੈਂਟ ਡੀਏ ਹੋ ਗਿਆ, ਯਾਨੀ ਕਿ ਜੁੜ ਕੇ ਕਿੰਨਾ ਬਣ ਗਿਆ? ਦੋ ਸੌ ਤੇਰਾਂ ਪਰਸੈਂਟ। ਤਾਂ ਉਹਦੇ ਤੇ ਪੰਦਰਾਂ ਪਰਸੈਂਟ ਦਾ ਵਾਧਾ, ਦੋ ਸੌ ਤੇਰਾਂ ਪਰਸੈਂਟ ਪਲੱਸ ਪੰਦਰਾਂ ਪਰਸੈਂਟ, ਜਿਹੜਾ ਕਿ ਲਗਭਗ ਲਗਭਗ ਦੋ ਪੁਆਇੰਟ ਚਾਰ ਚਾਰ ਨੌਂ ਪਰਸੈਂਟ ਪੰਜ ਪਰਸੈਂਟ ਇਨਕਰੀਜ਼ ਬਣ ਜਾਂਦਾ ਸੀ। ਮਤਲਬ ਜੇ ਕਿਸੇ ਦੀ ਪੇ ਦਸ ਹਜ਼ਾਰ ਰੁਪਈਏ ਹੈ, ਪੈਨਸ਼ਨ ਪਹਿਲਾਂ ਸੀਗੀ, ਤਾਂ ਦੋ ਲੱਖ ਦੋ ਚੌਵੀ ਹਜ਼ਾਰ ਚਾਰ ਸੌ ਪਚਾਨਵੇਂ ਰੁਪਏ ਫਿਕਸ ਹੋਈ ਸੀ ਇੱਕ ਸੌ ਤੇਰਾਂ ਪਰਸੈਂਟ ਡੀਏ ਦੇ ਨਾਲ। ਹੁਣ ਇੱਕ ਸੌ ਤੇਰਾਂ ਦੀ ਜਗ੍ਹਾ ਤੇ ਜੇ ਇੱਕ ਸੌ ਪੱਚੀ ਪਰਸੈਂਟ ਡੀਏ, ਜਿਵੇਂ ਇਸ ਫੈਸਲੇ 'ਚ ਕਿਹਾ ਗਿਆ, ਸੌ ਪੇ ਹੈ, ਦੋ ਸੌ ਪੱਚੀ, ਦੋ ਸੌ ਪੱਚੀ ਦੇ ਉੱਤੇ ਪਲੱਸ ਤੇਰਾਂ, ਪੰਦਰਾਂ ਪਰਸੈਂਟ ਦਾ ਆਪਣਾ ਜਿਹੜਾ ਹਾਈਕ ਦੇਣਾ ਉਹ ਵਾਲਾ, ਇਹ ਪਾ ਕੇ ਲਗਭਗ ਲਗਭਗ ਦੋ ਪੁਆਇੰਟ ਅਠਵੰਜਾ ਸੱਤ ਪੰਜ ਇੰਨਾ ਜੰਪ ਬਣਦਾ। ਮਤਲਬ ਉਹੀ ਜਿਹਦੀ ਪੇ ਦਸ ਹਜ਼ਾਰ ਸੀ, ਪੈਨਸ਼ਨ ਕਹਿ ਲਈਏ ਆਪਾਂ, ਉਹ ਪੱਚੀ ਹਜ਼ਾਰ ਅੱਠ ਸੌ ਪਝੱਤਰ ਰੁਪਏ ਬਣ ਜੂ, ਜੇ ਇਹ ਲਾਗੂ ਹੋ ਗਿਆ, ਕਿਉਂਕਿ ਹਜੇ ਲਾਗੂ ਵਾਸਤੇ ਇਹਨਾਂ ਨੇ ਸਰਕਾਰ ਨੂੰ ਸਮਾਂ ਦਿੱਤਾਗਾ। ਸਰਕਾਰ ਨੂੰ ਕਹਿ ਲਓ, ਜਿੱਥੇ ਪੀਐਸਪੀਸੀਐਲ ਨੂੰ ਆ ਕਹਿ ਲਈਏ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜੇ ਵੀ ਫੈਸਲੇ ਹੁੰਦੇ ਨੇ, ਇਹ ਨਹੀਂ ਹੈ ਵੀ ਇੱਕ ਦੇ ਅਗੇਂਸਟ ਆ ਤਾਂ ਦੂਜੇ ਦੇ ਅਗੇਂਸਟ ਨਹੀਂ ਹੋਊਗਾ, ਤਾਂ ਸਭ ਵਾਸਤੇ ਹੀ ਹੁੰਦਾ। ਇਹਨਾਂ ਨੇ ਇਹ ਵੀ ਆਖਿਆ, along with the benefit pension including the arrear, ਵੀ ਸਾਨੂੰ ਨਾਲ ਨਾਲ ਏਰੀਅਰ ਵੀ ਦਿੱਤਾ ਜਾਵੇ, ਅਠਾਰਾਂ ਪਰਸੈਂਟ ਉਹ 'ਤੇ ਵਿਆਜ ਵੀ ਦਿੱਤਾ ਜਾਵੇ। ਇਹ ਫੈਸਲਾ ਨਹੀਂ, ਵੈਸੇ ਮੰਗ ਹੈ, ਬਾਰੋ ਬਾਰ ਤੁਹਾਨੂੰ ਦੱਸਦੇ ਹਾਂ, ਡਿਮਾਂਡ ਹੈ। ਕਈ ਲੋਕ ਇਹ ਵੀ ਸੋਚ ਰਹੇ ਨੇ ਵੀ ਸ਼ਾਇਦ ਇਹ ਕਹਿਤਾ ਵੀ ਦਿਓ, ਹਜੇ ਦੇਣ ਵਾਸਤੇ ਨਹੀਂ ਜਿਹਨਾਂ ਨੇ ਮੰਗਿਆ। ਤੇ ਇਹਦੇ ਬਿਹਾਫ ਤੇ ਨੋਟਿਸ ਆਫ ਮੋਸ਼ਨ ਲੈਤਾ ਸਰਕਾਰ ਨੇ। ਕਿੰਨਾਂ ਨੇ ਲੈਤਾ? ਮਿਸਟਰ ਜੇ ਜੀਵੀਐਸ ਢਿੱਲੋਂ ਐਡਵੋਕੇਟ ਨੇ ਤੇ ਤੇ ਆਪਣੇ ਏਜੀ ਵੱਲੋਂ ਨੇ ਰਜੇਸ਼ ਸਹਿਗਲ ਜੀ। ਇਹਨਾਂ ਨੂੰ ਨੋਟਿਸ ਦਿੱਤਾ ਤੇ ਇਹਨਾਂ ਨੂੰ ਇਹ ਆਖਿਆ ਵੀ ਜਿੰਨੇ ਵੀ ਪਟੀਸ਼ਨਰ ਨੇ, without expressing any opinion on the merits of case or claim being made by the petitioner, ਵੀ ਜਿਹੜਾ ਪਟੀਸ਼ਨਰ ਨੇ ਕਿਹਾਗਾ ਉਸ ਦੇ ਅਕੋਰਡਿੰਗਲੀ ਇਹਨਾਂ ਨੂੰ ਤਿੰਨ ਮਹੀਨੇ ਦੇ ਅੰਦਰ ਅੰਦਰ ਸੈਟੀਸਫਾਈ ਕਰਾਓ ਵੀ ਹਾਂ, ਜੇ ਬਣਦਾ ਨਹੀਂ ਤਾਂ ਕਿਉਂ ਨਹੀਂ ਬਣਦਾ, ਜੇ ਬਣਦਾਗਾ ਤਾਂ ਦਿਓ। three week thereafter, three month from the date of receipt of certified copy of the order. In this case, the petitioner are found entitled, necessary benefits be released within a period of three weeks. ਤਿੰਨ ਹਫ਼ਤਿਆਂ ਦੇ ਅੰਦਰ ਅੰਦਰ ਹੀ ਵੈਸੇ ਤਾਂ ਕਿਹਾ ਇੱਥੇ ਤਾਂ ਵੀ ਇਹਨਾਂ ਨੂੰ ਜੇ ਬਣਦਾ ਹੈ ਹੈ ਏਰੀਅਰ ਬਣਦਾ ਹੀ ਹੈ। ਵੈਸੇ ਤਾਂ ਦੇਖੋ, ਇੱਥੇ ਕਿਹਾ ਹੀ ਹੈ ਵੀ ਬਣਦਾਗਾ, ਠੀਕ ਹੈ ਨਾ? ਹੁਣ ਸਰਕਾਰ ਨੇ ਇੱਕ ਸੌ ਪੱਚੀ ਪਰਸੈਂਟ ਚ ਡੀਏ ਜੋ ਅਨਾਉਂਸ ਕੀਤਾ, ਤਾਂ ਉਹਦੇ ਅਕੋਰਡਿੰਗ ਦੇਣ ਦੀ ਗੱਲ ਇੱਥੇ ਆਖੀ ਆਪਣੇ ਵਿੱਚ ਕੋਰਟ ਦੇ ਫੈਸਲੇ ਦੇ ਵਿੱਚ ਬਾਈ ਛੇ ਸੌ ਪੈਂਤੀ ਦੋ ਹਜ਼ਾਰ ਚੌਵੀ, ਡੇਟ ਆਫ ਡਿਸੀਜਨ ਹੈਗਾ ਨੌਂ ਨੌਂ ਦੋ ਹਜ਼ਾਰ ਚੌਵੀ। ਵੈਬਸਾਈਟ ਦੇ ਉੱਤੋਂ ਡਾਊਨਲੋਡ ਹੁੰਦਾ, ਜਿੱਥੇ ਹਾਈ ਕੋਰਟ ਦੇ ਫੈਸਲੇ ਵਗੈਰਾ ਆਪਣੇ ਪਏ ਨੇ। ਤਾਂ ਉਮੀਦ ਹੈ ਵੀ ਜਲਦੀ ਹੀ ਇਹਦੇ ਰਿਗਾਰਡਿੰਗ, ਵੈਸੇ ਤਾਂ ਜਿੰਨਾ ਚਿਕਰ ਕਹਿੰਦੇ ਸਪੀਕਿੰਗ ਆਰਡਰ ਜਾਰੀ ਨਹੀਂ ਹੁੰਦੇ, ਉਨਾ ਚਿਕਰ ਕੁਝ ਨਹੀਂ ਮਿਲਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਗੇ ਕੋਡ ਆਫ ਕੰਡਕਟਾਂ ਪੈਂਦੀਆਂ ਨੇ, ਸਰਕਾਰਾਂ ਲਾਗੂ ਨਹੀਂ ਕਰਦੀਆਂ, ਉਧਰੋਂ ਸਰਕਾਰਾਂ ਵੀ ਅੱਗੇ ਐਲ ਪੀ ਏ ਵਗੈਰਾ ਫਾਈਲ ਕਰ ਦਿੰਦੀਆਂ ਨੇ, ਤਾਂ ਇਸ ਕਰਕੇ ਅੱਗੇ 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 ਮੈਟਰ ਚੱਲੀ ਜਾਂਦਾ। ਦੇਖੋ, ਬਾਕੀ ਹੋਪ ਜਿਹਦੇ ਤੇ ਦੁਨੀਆ ਖੜੀ ਹੈ। ਜਿਵੇਂ ਕਮਿਊਟ ਵਾਲਾ ਫੈਸਲਾ ਤੁਹਾਡਾ ਹੋਇਆਗਾ ਦਸ ਸਾਲ ਵਾਲਾ, ਲੱਗ ਨਹੀਂ ਸੀ ਰਿਹਾ ਵੀ ਉਹ ਹੋਊਗਾ, ਹਨਾ? ਬਹੁਤ ਸਾਰੇ ਲੋਕ ਕਹਿੰਦੇ ਜੀ ਕਿੱਦਾਂ ਹੋਊਗਾ, ਪਰ ਹੋ ਗਿਆ। ਤੇ ਹੋਰ ਵੀ ਬਹੁਤ ਸਾਰੇ ਫੈਸਲੇ ਨੇ ਜੋ ਪਟੀਸ਼ਨਰਾਂ ਨੇ ਕਰਵਾਏ ਨੇ, ਸਮਾਂ ਦੀ ਉਹਦਾ ਫਾਇਦਾ ਬਾਕੀ ਵੀ ਮੁਲਾਜ਼ਮ ਸਾਥੀ ਮਾਣ ਰਹੇ ਨੇ, ਵਧੀਆ ਗੱਲ ਹੈ। ਤਾਂ hope for best. Thank you.